ਸਾਰੇ ਬਾਗਬਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਜੀ। ਬਾਗਬਾਨ ਦੋਸਤੋ, ਨਵਾਂ ਫਟਾਰਾ ਸ਼ੁਰੂ ਹੋ ਗਿਆ ਬਾਗਾਂ ਤੇ, ਜਾਂ ਕਈ ਬਾਗ ਲੈ ਚੁੱਕੇ ਆ ਜਿਨ੍ਹਾਂ ਨੂੰ ਰਾਖੀ ਦੇ ਤੱਤ ਜ਼ਿਆਦਾ ਸੀ ਜਾਂ ਥੋੜ੍ਹਾ ਛੋਟੇ ਬਾਗ ਸੀ, ਤੇ ਜੋ ਥੋੜ੍ਹੇ ਜਿਹੇ ਚੰਗਾ ਫਰੂਟ ਤੇ ਹੈ ਜਾਂ ਲੋੜ 'ਚ ਜਾਂ ਥੋੜ੍ਹੀ ਪਾਣੀ ਦੀ ਕਮੀ ਰਹੀ ਹੈ, ਉਹਨਾਂ ਨੇ ਹੁਣ ਮੀਂਹਾਂ ਤੋਂ ਬਾਅਦ ਫਟਾਰਾ ਲੈਣਾ ਸ਼ੁਰੂ ਕਰ ਦੇਣਾ। ਤੇ ਹੁਣ ਜੋ ਸਾਂਭ ਸੰਭਾਲ ਦੇ ਵਿੱਚ ਮੀਂਹ ਚੰਗਾ ਭਰਵਾਂ ਪੈ ਚੁੱਕਿਆ ਲਗਭਗ ਆਪਣੇ ਕਿੰਨੂ ਬੈਲਟ ਦੇ ਸਾਰੇ ਏਰੀਏ ਦੇ ਵਿੱਚ, ਤੇ ਆਪਾਂ ਨੂੰ ਜੋ ਸਾਂਭ ਸੰਭਾਲ ਬਲੂ ਕਾਪਰ ਜਾਂ ਕਾਪਰ ਆਕਸਾਈਡ ਜੋ ਕਰਦੇ ਆ, ਉਹਦਾ ਕਰਨ ਦਾ ਟਾਈਮ ਹੈ ਹੁਣ, ਕਿਉਂਕਿ ਪਿਛਲੇ ਗੇੜੇ ਪਛੇਤਾ ਜਾਂਦਾ ਸਿਟਰਸ ਕੈਂਕਰ ਕਾਫੀ ਦਿਖਾਈ ਦੇਣ ਲੱਗ ਗਿਆ ਸੀ। ਤਾਂ ਸਭ ਤੋਂ ਪਹਿਲੀ ਜੋ ਇਹਤਿਆਤ, ਪਹਿਲੀ ਦਵਾਈ ਹੈ ਜਾਂ ਪਹਿਲਾ ਸਪਰੇਅ ਆਪਾਂ ਹੁਣ ਕਰਨਾ ਬਾਰਿਸ਼ ਤੋਂ ਬਾਅਦ, ਉਹ ਸੈਪਟੋਸਾਈਕਲਿਨ ਪਲੱਸ ਕਾਪਰ ਆਕਸਾਈਡ, ਉਹਦੇ ਵੱਖ-ਵੱਖ ਰੂਪ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਕਾਪਰ ਬੇਸ ਕੋਈ ਵੀ ਫੰਗੀਸਾਈਡ, ਉਹ ਆਪਾਂ ਯੂਜ਼ ਕਰਨਾ। ਦੂਸਰਾ ਜੋ ਉਸ ਤੋਂ ਬਾਅਦ ਹੈ, ਉਹ ਅੱਜ ਤੋਂ ਤਕਰੀਬਨ ਵੀਹ ਜੁਲਾਈ ਤੋਂ ਬਾਅਦ ਜੋ ਆਪਣੀ ਤੀਸਰੀ ਤੇ ਆਖਰੀ ਤੇਰਾਂ ਜ਼ੀਰੋ ਪੰਤਾਲੀ ਇੱਕ ਕਿਲੋ ਪ੍ਰਤੀ ਸੌ ਲੀਟਰ ਪਾਣੀ ਦੇ ਵਿੱਚ, ਉਹ ਆਪਾਂ ਸਪਰੇਅ ਜੁਲਾਈ ਦੇ ਅਖੀਰ ਦੇ ਵਿੱਚ ਕਰਨਾ। ਇਸ ਵਾਰ ਥੋੜ੍ਹੇ ਜਿਹੀ ਬਾਗਬਾਨਾਂ ਨੂੰ ਉਮੀਦ ਜ਼ਿਆਦਾ ਹੈ ਵੀ ਚੰਗੇ ਰੇਟ ਮਿਲ ਸਕਦੇ ਹੈ, ਅਤੇ ਬਹੁਤ ਸਾਰੀ ਜਦੋਂ ਰੇਟ ਦੀ ਉਮੀਦ ਹੁੰਦੀ ਹੈ ਤਾਂ ਜ਼ਿਮੀਂਦਾਰ ਥੋੜ੍ਹਾ ਜਿਹਾ ਖਰਚਾ ਵੀ ਖੁੱਲ੍ਹ ਕੇ ਕਰਨ ਦੇ ਵਿੱਚ ਇੱਛੁਕ ਹੁੰਦਾ। ਤਾਂ ਉਸ ਚੀਜ਼ ਦਾ ਫਾਇਦਾ ਕਈ ਵਾਰ ਜੋ ਆਪਣੇ ਸਮਾਨ ਵਿਕਰੇਤਾ, ਦੁਕਾਨਦਾਰ ਜਾਂ ਉਹ ਲੋਕ ਜਿਹੜੇ ਲੁੱਟਣ ਨੂੰ ਬੈਠੇ, ਉਹ ਫਿਰ ਅਲੱਗ-ਅਲੱਗ ਪ੍ਰਕਾਰ ਦੀਆਂ ਰੰਗ ਬਰੰਗੀਆਂ ਸ਼ੀਸ਼ੀਆਂ ਲੈ ਕੇ ਆਉਂਦੇ ਆ, ਇਹਦੇ ਨਾਲ ਕੁਆਲਿਟੀ ਬਣੂਗੀ, ਇਹਦੇ ਨਾਲ ਕਲਰ ਬਣੂਗਾ, ਇਹਦੇ ਨਾਲ ਸਕ੍ਰੈਚ ਲੈਸ ਹੋ ਜੂ। ਜੋ ਸਕ੍ਰੈਚ ਦੀ ਮੈਨੇਜਮੈਂਟ ਸੀ ਉਹ ਆਪਾਂ ਪਹਿਲਾਂ ਕਰ ਚੁੱਕੇ ਹਾਂ, ਜਿਹੜੀਆਂ ਫੰਗੀਸਾਈਡ ਕਰਨੇ ਆ, ਪ੍ਰੂਨਿੰਗ ਹੈ, ਉਹ ਆਪਾਂ ਕਰ ਚੁੱਕੇ ਹਾਂ। ਹੁਣ ਜੋ ਇਸ 'ਤੇ ਜੇ ਮੰਨ ਲਓ ਆਹ ਕਿੰਨੂ ਹੈ, ਇਸ 'ਤੇ ਜੇ ਸਕ੍ਰੈਚ ਆ ਗਿਆ, ਇਹ ਰਗੜਾਂ ਹਵਾ ਨਾਲ ਜੋ ਵੱਜੀਆਂ ਇਸਨੇ ਟਾਹਣੀਆਂ ਇੱਕ ਦੂਜੇ ਨਾਲ ਰਗੜ ਖਾਧੀ ਹੈ, ਇਹਨੂੰ ਆਪਾਂ ਹੁਣ ਕਿਵੇਂ ਵੀ ਸਕ੍ਰੈਚ ਲੈਸ ਨਹੀਂ ਕਰ ਸਕਦੇ। ਬਸ ਜੋ ਬੇਸਿਕਸ ਹੈ ਜੋ ਯੂਨੀਵਰਸਿਟੀ ਨੇ ਦੇ ਰੱਖਿਆ ਜਾਂ ਆਪਾਂ ਕਰਦੇ ਆਏ ਹਾਂ, ਕਿਉਂਕਿ ਆਪਾਂ ਵੀ ਕਈ ਵਾਰ ਜ਼ਿਆਦਾ ਲਾਲਚ ਦੇ ਚੱਕਰ 'ਚ ਘਾਟਾ ਖਾ ਲੈਂਦੇ ਹਾਂ, ਅਤੇ ਉਹਦੇ ਨਾਲੋਂ ਇਹੀ ਜ਼ਰੂਰੀ ਹੈ ਜੋ ਬੇਸਿਕਸ 'ਤੇ ਰਹੀਏ ਅਤੇ ਜੋ ਬਣਦੀ ਸੰਭਾਲ ਹੈ ਇਸ ਮਹੀਨੇ ਦੀ। ਪਹਿਲਾਂ ਕੋਈ ਫੰਗੀਸਾਈਡ, ਦੂਸਰਾ ਜੇ ਇਹਦੇ 'ਤੇ ਆਪਾਂ ਨੂੰ ਸਿੱਲੇ ਦਾ ਅਟੈਕ ਜਾਂ ਵਾਈਟ ਫਲਾਈ ਦਾ ਹਲਕਾ ਅਟੈਕ ਹੈ, ਉਹ ਸ਼ੁਰੂ 'ਚ ਵੀ ਸੀ, ਇਹਨਾਂ ਕੰਟਰੋਲ 'ਚ ਮੀਂਹ ਤੋਂ ਬਾਅਦ। ਪੱਤਿਆਂ ਦੀ ਸਾਫ਼ ਸਫਾਈ ਵੀ ਹੈ ਅਤੇ ਸਿੱਲਾ ਕਿਸੇ ਕਿਸੇ ਬਾਗ ਦੇ ਵਿੱਚ ਨਵੇਂ ਬਟਾਰੇ 'ਤੇ ਦਿਖਾਈ ਦੇ ਰਿਹਾ, ਤਾਂ ਉੱਥੇ ਸਿੱਲੇ ਦਾ ਕੰਟਰੋਲ ਕਰਨ ਲਈ ਉਹ ਜੋ ਦਵਾਈਆਂ ਆਪਾਂ ਵਰਤਦੇ ਆ ਰਹੇ ਹਾਂ, ਉਹਨਾਂ ਦਾ ਇਸਤੇਮਾਲ ਕਰਨਾ। ਅਤੇ ਜੁਲਾਈ ਦੇ ਅਖੀਰ ਦੇ ਵਿੱਚ, ਵੀਹ ਜੁਲਾਈ ਤੋਂ ਬਾਅਦ ਕਦੋਂ ਵੀ ਜਦੋਂ ਕਿਤੇ ਬਾਰਿਸ਼ ਪਈ ਹੋਵੇ ਹਲਕੀ ਫੁਲਕੀ ਅਤੇ ਕੋਈ ਦੋ ਚਾਰ ਦਿਨਾਂ ਦਾ ਆਪਾਂ ਨੂੰ ਟਾਈਮ ਹੋਵੇ, ਅਤੇ ਉਦੋਂ ਆਪਾਂ ਇੱਕ ਤੇਰ੍ਹਾਂ ਜੀਰੋ ਪੰਤਾਲੀ ਦਾ ਆਖਰੀ ਸਪਰੇਅ ਜੋ ਇਹ ਸ਼ਡਿਊਲ ਦੇ ਵਿੱਚ ਹੁੰਦਾ, ਉਹ ਕਰੀਏ, ਤਾਂ ਜੋ ਫਰੂਟ ਆਪਦਾ ਪੂਰਾ ਸਾਈਜ਼ ਬਣਾਵੇ ਅਤੇ ਉਹਦੀ ਕੁਆਲਿਟੀ ਦੇ ਸੁਧਾਰ ਹੋਵੇ। ਬਸ ਇਹੀ ਗੱਲਾਂ ਦਾ ਧਿਆਨ ਆਪਾਂ ਬਾਗਬਾਨੀ 'ਚ ਰੱਖਣਾ। ਕੋਈ ਬਹੁਤੀ ਜਾਣਕਾਰੀ ਤਾਂ ਨਹੀਂ, ਜੋ ਹੈ ਜੋ ਰਵਾਇਤੀ ਤਰੀਕੇ ਨਾਲ ਕਰ ਰਹੇ ਹਾਂ ਉਹੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਕਿਉਂਕਿ ਆਪਾਂ ਨੂੰ ਜੋ ਲਾਲਚ ਹੀ ਲੁੱਟ ਦਾ ਕਾਰਨ ਬਣ ਜਾਂਦਾ ਕਈ ਵਾਰ ਵੀ ਫਲਾਨੇ ਨੇ ਆਹ ਪਾਇਆ ਜੀ ਅਤੇ ਅਮਕੇ ਨੇ ਆਹ ਪਾਇਆ। ਜੋ ਕੁਦਰਤ ਦੀ ਦੇਣ ਆ, ਰਹਿਣੀ ਤਾਂ ਉਹੀ ਹੈ ਜੀ। ਅਤੇ ਹਿਸਾਬ ਦਾ ਹੀ ਸਹੀ ਸਮੇਂ 'ਤੇ ਸੰਭਾਲ ਉਹੀ ਸਾਰਿਆਂ ਨਾਲੋਂ ਬੈਸਟ ਹੈ। ਜ਼ਿਆਦਾ ਖਰਚੇ ਨਾਲ ਆਪਾਂ ਜ਼ਿਆਦਾ ਆਮਦਨੀ ਨਹੀਂ ਲੈ ਸਕਦੇ। ਖੇਤੀ ਖਰਚੇ ਘਟਾਉਣੇ ਵੀ ਹੈ ਅਤੇ ਕਰਨੇ ਵੀ ਹੈ ਸਮਝਦਾਰੀ ਨਾਲ। ਬਹੁਤ ਧੰਨਵਾਦ ਜੀ।